ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣੇ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜੀ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ। ਬਾਕੀ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਕਿਸ ਚੀਜ਼ ਬਾਰੇ ਆ, ਕਿਉਂਕਿ ਇਹ ਚੀਜ਼ ਨਾ ਇੱਕ ਆਮ ਜਿਹੀ ਗੱਲ ਹੁੰਦੀ ਜਾ ਰਹੀ ਆ। ਆਪਾਂ ਮੋਸਟਲੀ ਰੋਜ਼ ਹੀ ਵੀਡੀਓਜ਼ ਦੇਖਦੇ ਹਾਂ, ਕਦੇ ਹਸਬੈਂਡ ਵੱਲੋਂ ਕਦੇ ਵਾਈਫ ਵੱਲੋਂ। ਤੇ ਮੰਮੀ ਨੇ ਮੇਰੇ ਨਾਲ ਇੱਕ ਗੱਲ ਸ਼ੇਅਰ ਕੀਤੀ ਤੇ ਮੈਂ ਵੀ ਦੋ ਤਿੰਨ ਵੀਡੀਓਜ਼ ਦੇਖੀਆਂ ਸੀ, ਫਿਰ ਮੈਨੂੰ ਲੱਗਿਆ ਕਿ ਮੈਂ ਤੁਹਾਡੇ ਨਾਲ ਅੱਜ ਇਸੇ ਚੀਜ਼ ਬਾਰੇ ਆਪਾਂ ਵੀਡੀਓ ਸ਼ੇਅਰ ਕਰੀਏ। ਆਪਾਂ ਇੱਥੇ ਪਿੰਡ ਦਾ ਨਾਮ ਨਹੀਂ ਬੋਲਾਂਗੇ ਜੀ, ਉਹਨਾਂ ਦਾ ਨਾਮ ਨਹੀਂ ਬੋਲਾਂਗੇ, ਆਪਾਂ ਤੁਹਾਡੇ ਨਾਲ ਗੱਲ ਸਿਰਫ ਸ਼ੇਅਰ ਕਰਾਂਗੇ। ਇੱਕ ਜਣੀ ਲੜਕੀ ਸੀਗੀ ਤੇ ਉਹਦਾ ਮਤਲਬ ਵਿਆਹ ਹੋ ਜਾਂਦਾ, ਉਹਦੇ ਬੱਚੇ ਹੁੰਦੇ ਨੇ, ਬੱਚੇ ਵੀ ਵੱਡੇ ਵੱਡੇ ਹੁੰਦੇ ਨੇ। ਉਹਦਾ ਮੈਰਿਜ ਤੋਂ ਪਹਿਲਾਂ ਯਾਨੀ ਵਿਆਹ ਤੋਂ ਪਹਿਲਾਂ ਹੀ ਉਹਦੇ ਜਿਹੜਾ ਰਿਲੇਸ਼ਨ ਸੀ ਆਪਦੇ ਭਾਈ ਨਾਲ ਸੀਗਾ। ਭਾਈ ਉਹਨੂੰ ਲੈਣ ਆਉਂਦਾ, ਛੱਡਣ ਆਉਂਦਾ ਤੇ ਉਹਨੂੰ ਮਿਲਣ ਆਉਂਦਾ ਉੱਥੇ। ਤਾਂ ਜਿਹੜੀ ਸੱਸ ਸੀ ਉਹ 24 ਘੰਟੇ ਘਰੇ ਰਹਿੰਦੀ ਸੀ। ਦੇਖੋ, ਜਿਹੜਾ ਬੰਦਾ 24 ਘੰਟੇ ਘਰੇ ਰਹਿੰਦਾ ਹਨਾ, ਉਹਨੂੰ ਕਿਤੇ ਨਾ ਕਿਤੇ ਬਾਡੀ ਲੈਂਗੁਏਜ ਤੋਂ ਵੀ ਸਾਡੇ ਤੋਂ ਬਹੁਤ ਕੁਛ ਪਤਾ ਚੱਲ ਜਾਂਦਾ ਹਨਾ। ਸੋ ਉਹਨਾਂ ਨੂੰ ਜਾਣੀ ਕਿ ਭਿਣਕ ਸੀ ਇਸ ਗੱਲ ਦੀ ਤੇ ਉਹ ਕੌਂਸਦੀ ਸੀਗੀ ਵੀ ਇਹ ਕਿਉਂ ਇੱਥੇ ਆਉਂਦਾ, ਕਿਉਂ ਇਹਨੂੰ ਲੈਣ ਆਉਂਦਾ, ਕਿਉਂ ਇਹਨੂੰ ਛੱਡਣ ਆਉਂਦਾ। ਤਾਂ ਉਹਨਾਂ ਦੋਨਾਂ ਨੇ ਭੈਣ ਭਾਈ ਨੇ ਸੋਚਿਆ ਵੀ ਇਹ ਸਾਨੂੰ ਕੌਂਸਦੀ ਆ, ਵੀ ਇੱਥੇ ਜਰਦੀ ਨਹੀਂ ਆਈ ਨੂੰ। ਤਾਂ ਉਹਨਾਂ ਦੋਨਾਂ ਨੇ ਮਿਲ ਕੇ ਜਾਣੀ ਸੱਸ ਨੂੰ ਜਿਹੜਾ ਖਤਮ ਕਰਤਾ। ਉਸ ਤੋਂ ਬਾਅਦ ਜਿਹੜਾ ਮਾਮਾ ਸੀ, ਜਾਣੀ ਕਿ ਸੱਸ ਦਾ ਭਾਈ ਸੀ, ਉਹਨੇ ਕਿਹਾ ਵੀ ਤੂੰ ਮੈਨੂੰ ਪਤਾ ਹੈ ਵੀ ਇਹ ਕਿਵੇਂ ਮਰੀ ਆ ਹਨਾ, ਜਾਣੀ ਕਿ ਹਸਬੈਂਡ ਨੂੰ ਕਿਹਾ ਇਹ ਗੱਲ। ਹਸਬੈਂਡ ਨੇ ਫਿਰ ਕਿਹਾ, ਕਹਿੰਦਾ ਵੀ ਮਾਮਾ ਜੀ ਮੈਨੂੰ ਵੀ ਪਤਾ, ਬਸ ਮੈਂ ਚੁੱਪ ਆ ਕਿਉਂਕਿ ਮੈਨੂੰ ਇਹ ਮੇਰੇ ਬੱਚੇ ਪਲ ਜਾਣ। ਦੇਖੋ, ਕਈ ਵਾਰੀ ਮਜਬੂਰੀ ਦੇ ਵਿੱਚ ਵੀ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ ਜਰਨੀਆਂ ਪੈ ਜਾਂਦੀਆਂ, ਪਰ ਕਹਿੰਦੇ ਹੁੰਦੇ ਆ ਨਾ ਵੀ ਉਹ ਚੀਜ਼ ਕਿਤੇ ਨਾ ਕਿਤੇ ਆਪਣੇ ਲਈ ਖੁਦ ਲਈ ਵੀ ਖਤਰਨਾਕ ਹੋ ਸਕਦੀ ਆ। ਸੋ ਟਾਈਮ ਰਹਿੰਦੇ ਆਪਾਂ ਨੂੰ ਉਸ ਚੀਜ਼ 'ਤੇ ਯਾਨੀ ਕਿ ਰਿਐਕਸ਼ਨ 'ਤੇ ਐਕਸ਼ਨ ਦੇਣਾ ਬਹੁਤ ਜ਼ਰੂਰੀ ਆ। ਸੋ ਉਹ ਯਾਨੀ ਕਿ ਚੁੱਪ ਰਿਹਾ। ਉਹਨਾਂ ਦੀ ਸਭ ਤੋਂ ਪਹਿਲੀ ਤੇ ਵੱਡੀ ਗਲਤੀ ਇਹੀ ਸੀ ਵੀ ਇੰਨੀ ਵੱਡੀ ਗੱਲ ਹੋਣ ਦੇ ਬਾਵਜੂਦ ਉਹ ਚੁੱਪ ਰਿਹਾ। ਕਿਉਂਕਿ ਦੇਖੋ, ਜਦੋਂ ਆਪਾਂ ਕਿਸੇ ਦੇ ਨਾ ਗੁਨਾਹ ਛੁਪਾਉਂਦੇ ਹਾਂ ਕਿਸੇ ਦੇ ਹਨਾ, ਤਾਂ ਫਿਰ ਉਹ ਬੰਦਾ ਅੱਗੇ ਜਾ ਕੇ ਹੋਰ ਉਹੋ ਜਿਹੀ ਚੀਜ਼ ਕਰਦਾ, ਕਿਉਂਕਿ ਉਹਦਾ ਫਿਰ ਹੌਸਲੇ ਬੁਲੰਦ ਹੋ ਜਾਂਦੇ ਨੇ ਕਿ ਵੀ ਹਾਂਜੀ ਮੈਂ ਤਾਂ ਐਂ ਕਰਤਾ ਤੇ ਮੇਰਾ ਤਾਂ ਇਹ ਕੁਛ ਕਰ ਨਹੀਂ ਪਾਈ ਹਨਾ, ਜਾਂ ਇਹਨਾਂ ਨੇ ਕੁਛ, ਜਾਂ ਇਹਨਾਂ ਨੂੰ ਖਾਨੀ ਪਤਾ ਹੀ ਨਹੀਂ ਚੱਲਿਆ ਤੇ ਮੈਂ ਤਾਂ ਹੁਣ ਦੁਬਾਰੇ ਵੀ ਅਗਰ ਇੱਦਾਂ ਕਰ ਦੂੰਗਾ ਤਾਂ ਇਹਨਾਂ ਨੂੰ ਕਿਹੜਾ ਪਤਾ ਚੱਲਣਾ ਜਾਂ ਕੁਛ ਕਰ ਸਕਦੇ ਆ। ਤਾਂ ਉਹ ਸੋਚ ਕਿਤੇ ਨਾ ਕਿਤੇ ਬੰਦੇ ਦੀ ਪਨਪ ਆਉਂਦੀ ਆ। ਤਾਂ ਉਸ ਤੋਂ ਬਾਅਦ ਜੀ ਤੁਸੀਂ ਇਹ ਦੇਖੋ ਵੀ ਉਹ ਚੁੱਪ ਰਿਹਾ, ਹਨਾ। ਤੇ ਉਸ ਤੋਂ ਬਾਅਦ ਹੁਣ ਜਿਹੜਾ ਜਾਣੀ ਭਾਈ ਸੀ, ਉਹਨਾਂ ਨੂੰ ਵੀ ਲਾਲਚ ਸੀ ਵੀ ਜ਼ਮੀਨ ਵੀ, ਹਨਾ, ਵੀ ਜ਼ਮੀਨ ਵੀ ਹੈਗੀ, ਸਭ ਕੁਛ ਇਹ ਵੀ ਮਿਲ ਜੂਗਾ। ਤਾਂ ਉਹਨਾਂ ਨੇ ਦੋਹੇ ਭੈਣ ਭਾਈਆਂ ਨੇ ਸਕੀਮ ਲੜਾਈ ਤੇ ਉਹ ਨਾ ਬੱਚਿਆਂ ਨੂੰ ਇੱਕ ਦਿਨ ਕਹਿੰਦੇ, ਚਲੋ ਤੁਹਾਨੂੰ ਅਸੀਂ ਕੁਛ ਖਵਾ ਪਿਆ ਕੇ ਲਿਆਉਂਦੇ ਹਾਂ, ਚਲੋ ਚੱਲੀਏ। ਯਾਨੀ ਬੱਚਿਆਂ ਨੂੰ ਵੀ ਇਹ ਗੱਲ ਪਤਾ ਸੀ, ਜਾਂ ਤਾਂ ਦਾਦੀ ਨੇ ਉਹਨਾਂ ਨੂੰ ਇਹ ਗੱਲ ਦੱਸੀ, ਹਨਾ, ਬੱਚੇ ਵੀ ਸਮਝਦੇ ਸਾਰੀ ਗੱਲ। ਬੱਚੇ ਕਹਿੰਦੇ ਅਸੀਂ ਨਹੀਂ ਜਾਣਾ, ਤੁਸੀਂ ਜਾਓ। ਤੇ ਜਿਹੜਾ ਹਸਬੈਂਡ ਸੀ, ਦੇਖੋ ਜਦੋਂ ਕਹਿੰਦੇ ਹੁੰਦੇ ਮੌਤ ਆਈ ਹੁੰਦੀ ਆ, ਹਨਾ, ਹਸਬੈਂਡ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਰਹਿਣ ਦਿਓ, ਮੈਂ ਚੱਲਦਾ ਨਾਲ, ਬੱਚਿਆਂ ਨੂੰ ਰਹਿਣ ਦਿਓ। ਤੇ ਚਲੋ ਹਸਬੈਂਡ ਚਲਿਆ ਗਿਆ ਜੀ। ਉਹ ਜਿਹੜਾ ਭਾਈ ਸੀ, ਭੈਣ ਸੀ ਤੇ ਨਾਲ ਘਰ ਵਾਲਾ, ਸੁੰਨੇ ਥਾਂ 'ਚ ਗੱਡੀ ਜਦੋਂ ਚਲੀ ਗਈ ਜੀ, ਜਿਹੜੀ ਘਰ ਵਾਲੀ ਸੀ ਉਹ ਬਹਾਨਾ ਲਾ ਕੇ ਗੱਡੀ 'ਚੋਂ ਥੱਲੇ ਉਤਰ ਗਈ। ਜਿਹੜਾ ਭਾਈ ਸੀ ਉਹ ਵੀ ਉਹ ਤੋਂ ਬਾਅਦ ਉਹਨੂੰ ਥੋੜ੍ਹਾ ਜਿਹਾ ਕੁਛ ਕਹਿ ਕੇ ਥੱਲੇ ਉਤਰ ਗਿਆ ਤੇ ਇੱਕਦਮ ਉਹਨਾਂ ਨੇ ਗੱਡੀ ਨੂੰ ਲੌਕ ਕਰਕੇ ਅੰਦਰ, ਉਹ ਜਿਹੜਾ ਘਰ ਵਾਲਾ ਸੀ ਉਹਨੂੰ ਅੰਦਰ ਹੀ ਲੌਕ ਕਰਤਾ। ਉਸ ਤੋਂ ਬਾਅਦ ਉਹਨੂੰ ਇੰਨੀ ਗੱਡੀ ਨੂੰ ਅੱਗ ਲਗਾ ਦਿੱਤੀ ਸੁੰਨੇ ਥਾਂ ਦੇ ਵਿੱਚ। ਯਾਨੀ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਤਾਂ ਐਕਸੀਡੈਂਟਲੀ ਇੱਦਾਂ ਹੋਇਆ, ਹਨਾ। ਤੇ ਉਸ ਤੋਂ ਬਾਅਦ ਜੋ ਫੜੇ ਗਏ, ਜਿਹੜੇ ਭੈਣ ਤੇ ਭਾਈ ਆ ਉਹ ਦੋਨੋਂ ਫੜੇ ਗਏ। ਤੇ ਤੁਸੀਂ ਇਹ ਦੇਖੋ ਵੀ ਸਭ ਤੋਂ ਵੱਡੀ ਚੀਜ਼ ਤਾਂ ਇੱਕ ਤਾਂ ਉਹ ਬੱਚੇ ਰੁਲ ਗਏ, ਹਨਾ। ਤੇ ਇੱਕ ਜੇ ਹਸਬੈਂਡ ਨੇ ਬਾਈ ਚਾਂਸ ਟਾਈਮ ਰਹਿੰਦੇ ਜਾਨੀ ਉਸ ਚੀਜ਼ ਦਾ ਐਕਸ਼ਨ ਲਿਆ ਹੁੰਦਾ ਤਾਂ ਸ਼ਾਇਦ ਉਹ ਵੀ ਜਿਉਂਦਾ ਰਹਿੰਦਾ। ਕਿਉਂਕਿ ਜੇ ਆਪਾਂ ਕਿਸੇ ਦਾ ਮਤਲਬ ਕਿ ਗੁਨਾਹ ਛੁਪਾਉਂਦੇ ਹਾਂ, ਹਨਾ, ਕੋਈ ਇੱਦਾਂ ਦਾ ਕੰਮ ਕਰਦਾ, ਤਾਂ ਫਿਰ ਉਹ ਕਿਤੇ ਨਾ ਕਿਤੇ ਉਹ ਬੰਦਾ ਉਸ ਚੀਜ਼ ਨੂੰ ਵਧੇਗਾ ਹੀ ਅੱਗੇ। ਤਾਂ ਸਭ ਤੋਂ ਵੱਡੀ ਗੱਲ ਇੱਥੇ ਇੱਕ ਇਹ ਵੀ ਆ ਜਾਂਦੀ ਆ ਜੀ, ਜਦੋਂ ਮੇਰੇ ਖਿਆਲ ਦੇ ਵਿੱਚ ਜਿਹੜੀ ਮੇਰੀ ਸੋਚ ਆ ਵੀ ਜਦੋਂ ਆਪਾਂ ਕਿਸੇ ਰਿਸ਼ਤੇ ਦੇ ਵਿੱਚ ਖੁਸ਼ ਨਹੀਂ ਹੈਗੇ, ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ, ਇੱਕ ਤਾਂ ਹੁੰਦੀ ਆਪਾਂ ਉਹਦੀ ਵਾਹ ਲਾ ਲੈਂਦੇ ਹਾਂ, ਚਲੋ ਆਪਾਂ ਨੇ ਕੋਸ਼ਿਸ਼ ਪੂਰੀ ਕੀਤੀ ਕਿ ਹਾਂਜੀ ਵੀ ਆਪਾਂ ਉਸ ਘਰ ਨੂੰ ਬਚਾਉਣ ਦੀ, ਲੇਕਿਨ ਜਦੋਂ ਆਪਾਂ ਨੂੰ ਇਹ ਹੋ ਜਾਂਦਾ, ਕਨਫਰਮ ਹੋ ਜਾਂਦਾ ਵੀ ਹੁਣ ਇਸ ਰਿਸ਼ਤੇ ਦੇ ਵਿੱਚ ਕੁਛ ਬਚਿਆ ਨਹੀਂ ਤੇ ਹੁਣ ਇਹ ਰਿਸ਼ਤਾ ਖਤਮ ਹੈ, ਤਾਂ ਮੇਰੇ ਖਿਆਲ ਦੇ ਵਿੱਚ ਸਮਝਦਾਰੀ ਇਹੀ ਚੀਜ਼ ਆ ਵੀ ਆਪਾਂ ਫਿਰ ਉਸ ਚੀਜ਼ ਨੂੰ ਅਲੱਗ ਹੋ ਜਾਈਏ ਵੀ ਹਾਂਜੀ ਸਾਡੀ ਤੁਹਾਡੇ ਨਾਲ ਨਿਭ ਨਹੀਂ ਰਹੀ, ਜਾਂ ਮੈਂ ਜਾਂ ਹਸਬੈਂਡ ਆ ਤਾਂ ਵੀ ਜਾਂ ਵਾਈਫ ਆ ਤਾਂ ਵੀ, ਵੀ ਮੈਂ ਅਲੱਗ ਹੋਣਾ ਤੇ ਮੈਂ ਨਹੀਂ ਰਹਿ ਸਕਦੀ। ਲੇਕਿਨ ਆਪਣੀ ਖੁਆਇਸ਼ ਪੂਰੀ ਕਰਨ ਦੇ ਲਈ, ਆਪਣੀ ਘਟੀਆ ਸੋਚ ਨੂੰ ਪੂਰਾ ਕਰਨ ਦੇ ਲਈ ਅਗਰ ਆਪਾਂ ਕਿਸੇ ਨੂੰ ਖਤਮ ਕਰਦੇ ਹਾਂ, ਮਾਰਦੇ ਹਾਂ, ਉਸ ਤੋਂ ਬਾਅਦ ਖੁਦ ਵੀ ਤਾਂ ਫਿਰ ਜੇਲ੍ਹ ਜਾਂਦੇ ਹਾਂ ਨਾ ਆਪਾਂ। ਲੇਕਿਨ ਆਪਾਂ ਉਹ ਚੀਜ਼ਾਂ ਨਹੀਂ, ਹੈ ਨਾ, ਕਿਤੇ ਨਾ ਕਿਤੇ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਗਲਤੀਆਂ ਕਰ ਰਹੇ ਨੇ ਲੋਕ, ਉਹ ਚੀਜ਼ ਨਹੀਂ ਸੋਚਦੇ। ਸਭ ਤੋਂ ਵੱਡੀ ਗੱਲ ਦੇਖੋ, ਬੱਚਿਆਂ ਦੀ ਕਿਸਮਤ ਚੰਗੀ ਸੀ ਕਿ ਬੱਚੇ ਨਾਲ ਨਹੀਂ ਗਏ, ਨਹੀਂ ਤਾਂ ਉਹਨਾਂ ਨੂੰ ਵੀ ਖਤਮ ਕਰਨ ਦਾ ਪੂਰਾ ਇਰਾਦਾ ਸੀ। ਹੁਣ ਇੱਥੇ ਇਹੀ ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਮਾਂ ਹੈ ਉਹ ਵੀ ਇੱਕ ਤਰ੍ਹਾਂ ਦਾ, ਜਿਵੇਂ ਆਪਾਂ ਕਹਿੰਦੇ ਹਾਂ, ਸਾਰੀਆਂ ਮਾਵਾਂ ਨਹੀਂ, ਕੁਛ ਕੁ ਮਾਵਾਂ ਜਿਹੜੀਆਂ ਹਨਾ ਗਲਤ ਰਾਹ 'ਤੇ ਚੱਲ ਰਹੀਆਂ ਨੇ, ਤਾਂ ਕਈ ਵਾਰੀ ਹਸਬੈਂਡ ਵੱਲੋਂ ਵੀ ਆਪਾਂ ਦੇਖਦੇ ਹਾਂ ਵੀ ਬੰਦੇ ਨੇ ਹੈ ਨਾ ਕਿਸੇ ਹੋਰ ਦੇ ਰਿਲੇਸ਼ਨ ਕਰਕੇ ਆਪਦੇ ਪਰਿਵਾਰ ਨੂੰ ਖਤਮ ਕਰਤਾ ਜਾਂਦਾ, ਇੱਦਾਂ ਦੀਆਂ ਸਟੋਰੀਆਂ ਵੀ ਸੁਣਦੇ ਹਾਂ ਅਤੇ ਪਰ ਵਾਈਫ ਵੱਲੋਂ ਵੀ ਸੁਣਦੇ ਹਾਂ। ਲੇਕਿਨ ਦੇਖਿਆ ਜਾਵੇ ਤਾਂ ਜਿਹੜੀ ਮਾਂ ਹੁੰਦੀ ਹੈ, ਕਹਿੰਦੇ ਸਭ ਕੁਝ ਜਰ ਲੈਂਦੀ ਆ, ਆਪਦੇ ਬੱਚੇ ਦੇ ਖਰੋਚ ਨਹੀਂ ਕਰਦੀ। ਲੇਕਿਨ ਦੂਜੇ ਪਾਸੇ ਅੱਜ ਦੇ ਟਾਈਮ 'ਚ ਜੇ ਆਪਾਂ ਦੇਖਦੇ ਹਾਂ ਤਾਂ ਇਹ ਚੀਜ਼ ਇੱਕ ਆਮ ਜਿਹੀ ਗੱਲ ਹੁੰਦੀ ਜਾਂਦੀ, ਇੱਕ ਆਮ ਜਿਹੀ ਆਪਾਂ ਕਹਿੰਦੇ ਨੋਰਮਲ ਜਿਹੀ ਚੀਜ਼ ਹੁੰਦੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ ਦੀ ਜਦੋਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਫਲਾਨੇ ਬੰਦੇ ਨਾਲ ਰਿਲੇਸ਼ਨ 'ਚ ਆ ਹਨਾ, ਵੀ ਆਪਾਂ ਉਹਦੇ ਬਿਨਾਂ ਰਹਿ ਨਹੀਂ ਸਕਦੇ, ਤਾਂ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਮੈਰਿਜ ਹੀ ਨਹੀਂ ਕਰਾਉਣੀ ਚਾਹੀਦੀ। ਲੇਕਿਨ ਜੇ ਮੈਰਿਜ ਕਰਾਈ ਆ ਤਾਂ ਫਿਰ ਪੂਰੇ ਤਨ ਮਨ ਦੇ ਨਾਲ ਆਪਾਂ ਨੂੰ ਉਹ ਰਿਸ਼ਤਾ ਨਿਭਾਉਣਾ ਚਾਹੀਦਾ। ਅਤੇ ਜੇ ਮਤਲਬ ਕਿ ਨਹੀਂ ਵੀ ਆਪਾਂ ਤੋਂ ਰਿਸ਼ਤਾ ਨਿਭ ਰਿਹਾ ਜਾਂ ਆਪਾਂ ਮਾਂ ਬਾਪ ਦੇ ਪ੍ਰੈਸ਼ਰ 'ਚ ਅਗਰ ਕਰਾਇਆ ਵੀ ਆ, ਤਾਂ ਫਿਰ ਉਸ ਤੋਂ ਬਾਅਦ ਵੀ ਆਪਣੇ ਕੋਲ ਆਪਸ਼ਨ ਹੁੰਦੀ ਹੈ ਕਿ ਆਪਾਂ ਉਸ ਚੀਜ਼ ਨੂੰ ਖਤਮ ਕਰਕੇ ਆਪਦੀ ਲਾਈਫ ਨੂੰ ਆਪਦੇ ਹਿਸਾਬ ਨਾਲ ਜੀਏ, ਅਲੱਗ ਹੋ ਜਾਈਏ, ਹੈ ਨਾ, ਕਿਸੇ ਨੂੰ ਮਾਰਨ ਨਾਲੋਂ ਚੰਗਾ। ਜਾਂ ਮੋਸਟਲੀ ਅੱਜ ਕੱਲ੍ਹ ਮੈਂ ਇੱਕ ਚੀਜ਼ ਇਹ ਵੀ ਸੁਣਦੀ ਹਾਂ, ਆਪਾਂ ਨੋਰਮਲ ਲਾਈਫ ਦੇ ਵਿੱਚ ਵੀ ਸੁਣਦੇ ਹਾਂ, ਮੋਸਟਲੀ ਔਰਤਾਂ ਵੱਲੋਂ ਜੀ ਮੈਂ ਘਰ ਤੋਂ ਗਰੀਬ ਆ, ਮੇਰੇ ਖਰਚੇ ਨਹੀਂ ਪੂਰੇ ਹੋ ਰਹੇ, ਮੇਰੇ ਹਸਬੈਂਡ ਮੇਰੀ ਸੁਣਦਾ ਨਹੀਂ ਹੈ ਨਾ, ਤਾਂ ਵੀ ਮੈਨੂੰ ਦਵਾਈ ਬੂਟੀ ਨੂੰ ਪੈਸੇ ਚਾਹੀਦੇ ਆ, ਮੈਨੂੰ ਘਰ ਚਲਾਉਣ ਲਈ ਪੈਸੇ ਚਾਹੀਦੇ ਆ, ਤਾਂ ਵੀ ਕਈ ਵਾਰੀ ਔਰਤਾਂ ਜਿਹੜੀਆਂ ਗਲਤ ਰਸਤੇ ਚਲੀਆਂ ਜਾਂਦੀਆਂ। ਮੇਰੇ ਖਿਆਲ ਦੇ ਵਿੱਚ ਇਹ ਸਭ ਤੋਂ ਵੱਡੀ ਬੇਵਕੂਫੀ ਆ, ਕਿਉਂਕਿ ਜਿਹੜੀ ਦੇਖੋ ਪੈਸਾ ਆਪਾਂ ਕਮਾ ਸਕਦੇ ਹਾਂ, ਕਦੇ ਵੀ ਕਮਾ ਸਕਦੇ ਹਾਂ। ਹਾਂ, ਤੁਸੀਂ ਮੈਰਿਜ ਤੋਂ ਪਹਿਲਾਂ ਗਏ ਤਾਂ ਵੀ ਚਲੋ ਤੁਹਾਡੀ ਆਪਣੀ ਲਾਈਫ ਆ, ਹੈ ਨਾ, ਅਤੇ ਉਦੋਂ ਤੁਸੀਂ ਆਪਣੀ ਮਰਜ਼ੀ ਨਾਲ ਡਿਸੀਜ਼ਨ ਲੈ ਸਕਦੇ ਹੋ। ਪਰ ਜਦੋਂ ਮੈਰਿਜ ਹੋ ਗਈ, ਤੁਹਾਡੇ ਨਾਲ ਕਿਸੇ ਦੀ ਜ਼ਿੰਦਗੀ ਜੁੜੀ ਹੋਈ ਆ, ਹੈ ਨਾ, ਤਾਂ ਫਿਰ ਉਦੋਂ ਇਹ ਗੱਲਾਂ ਬਹੁਤ ਸੋਚਣੀਆਂ ਸਮਝਣੀਆਂ ਚਾਹੀਦੀਆਂ ਆਪਾਂ ਨੂੰ, ਕਿਉਂਕਿ ਪੈਸਾ ਜਿਹੜਾ ਕਮਾਇਆ ਜਾ ਸਕਦਾ, ਜਿਹੜੀ ਇੱਜ਼ਤ ਆ ਉਹ ਇੱਕ ਵਾਰੀ ਗਏ ਕਮਾਈ ਨਹੀਂ ਜਾ ਸਕਦੀ। ਕਹਿੰਦੇ ਹੁੰਦੇ ਨਾ ਕਿ ਸਾਰੀ ਉਮਰ ਲੰਘ ਜਾਂਦੀ ਹੈ ਇੱਜ਼ਤ ਕਮਾਉਣ ਲਈ, ਲੇਕਿਨ ਗਵਾਉਣ ਲਈ ਇੱਕ ਸਕਿੰਟ ਕਾਫੀ ਹੁੰਦਾ, ਇੱਕ ਗਲਤੀ ਆਪਣੀ ਕਾਫੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਚਾਹੇ ਆਪਾਂ ਜਿੰਨਾ ਮਰਜ਼ੀ ਸੁਧਰ ਜਾਈਏ, ਜਿੰਨੇ ਮਰਜ਼ੀ ਆਪਾਂ ਸਿਆਣੇ ਬਣ ਜਾਈਏ, ਲੇਕਿਨ ਆਪਣੇ ਬੱਚਿਆਂ ਤੱਕ ਉਹ ਕਲੰਕ ਜਾਂਦਾ, ਆਪਣੇ ਗਾਹਾਂ ਪੋਤੇ ਪੋਤੀਆਂ ਤੱਕ ਵੀ ਉਹ ਕਲੰਕ ਜਾਂਦਾ। ਅਗਲਾ ਕਹਿ ਦਿੰਦਾ ਤੂੰ ਬੋਲਣ ਨੂੰ ਕੀ ਕਰਦਾ ਨਾ, ਤੇਰਾ ਤਾਂ ਜਾਂ ਘਰ ਵਾਲਾ ਇੱਦਾਂ ਜਾਂ ਵਾਈਫ ਇੱਦਾਂ। ਸੋ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਜ਼ਬਾਨ ਦੇ ਖਰੇ ਹੋ ਕੇ ਬੇਸ਼ੱਕ ਰਹੀਏ ਆਪਾਂ, ਹੈ ਨਾ, ਤਾਂ ਉਹਦੇ ਨਾਲ ਫਿਰ ਵੀ ਆਪਣਾ ਕਰੈਕਟਰ 'ਤੇ ਕੋਈ ਉਂਗਲ ਹੀ ਨਹੀਂ ਚੱਕ ਸਕਦਾ। ਅਤੇ ਆਪਾਂ ਨੂੰ ਬਹੁਤ ਇਹਨਾਂ ਚੀਜ਼ਾਂ ਨੂੰ ਧਿਆਨ ਨਾਲ ਸੋਚਣਾ ਸਮਝਣਾ ਚਾਹੀਦਾ। ਜੇ ਕੋਈ ਰਿਸ਼ਤੇ 'ਚ ਆਪਾਂ ਖੁਸ਼ ਨਹੀਂ ਹੈਗੇ, ਆਪਾਂ ਨੂੰ ਉਸ ਰਿਸ਼ਤੇ ਤੋਂ ਅਲੱਗ ਹੋ ਜਾਣਾ ਚਾਹੀਦਾ, ਮਤਲਬ ਨਾ ਕਿ ਆਪਾਂ ਕਿਸੇ ਨੂੰ ਖਤਮ ਹੀ ਕਰ ਦਈਏ ਜਾਂ ਹੈ ਨਾ, ਜਾਂ ਵੀ ਜੇ ਆਪਾਂ ਉਸ ਰਿਸ਼ਤੇ 'ਚ ਖੁਸ਼ ਨਹੀਂ ਹੈ, ਕਿਉਂਕਿ ਫਿਰ ਆਪਾਂ ਕਿਹੜਾ ਆਜ਼ਾਦ ਘੁੰਮਣਾ, ਫਿਰ ਆਪਾਂ ਵੀ ਤਾਂ ਅੰਦਰ ਹੀ ਜਾਣਾ ਨਾ। ਸੋ ਆਪਾਂ ਇਹ ਗੱਲਾਂ ਨਹੀਂ ਸੋਚਦੇ, ਜਾਂ ਤਾਂ ਸ਼ਾਇਦ ਮੈਂਟਲ ਜਿਹੜਾ ਸਟੇਟਸ ਆ ਲੋਕਾਂ ਦਾ ਹੋ ਹੀ ਇੱਦਾਂ ਗਿਆ ਕਿ ਕੰਡੀਸ਼ਨ ਹੀ ਇੱਦਾਂ ਦੀ ਹੋਈ ਪਈ ਆ, ਲੋਕ ਟੈਨਸ਼ਨ ਅਤੇ ਡਿਪਰੈਸ਼ਨ ਹੀ ਇੰਨਾ ਜ਼ਿਆਦਾ ਵਧਿਆ ਪਿਆ ਵੀ ਉਹਨਾਂ ਨੂੰ ਸੋਚਣ ਸਮਝਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ। ਜਾਂ ਸਾਨੂੰ ਮਤਲਬ ਇਹ ਸਮਝ ਲਓ ਵੀ ਇੱਕ ਕਹਿੰਦੇ ਹੁੰਦੇ ਨਾ ਰੱਬ ਦਾ ਡਰ ਭਉ ਜਿਹੜਾ ਉਹ ਹੀ ਖਤਮ ਹੋਇਆ ਪਿਆ, ਕਿਉਂਕਿ ਰੱਬ ਨੂੰ ਤਾਂ ਅੱਜ ਦੇ ਟਾਈਮ 'ਚ ਆਪਾਂ ਦੇਖੀਏ ਮੰਨ ਹੀ ਨਹੀਂ ਰਹੇ ਆਪਾਂ, ਹੈ ਨਾ, ਉਸ ਤੋਂ ਉਲਟ ਹੀ ਚੱਲ ਰਹੇ ਹਾਂ।
ਸੋ ਮੈਂ ਤਾਂ ਕਰਕੇ ਸੋਚਿਆ, ਕਿਉਂਕਿ ਆਪਾਂ ਹਰ ਰੋਜ਼ ਤੋਂ ਫੋਨ ਖੋਲ੍ਹਦੇ ਹਾਂ, ਇੱਕ ਅੱਧੀ ਖਬਰ ਫੇਸਬੁੱਕ 'ਤੇ ਜਾਂ YouTube 'ਤੇ ਆਪਾਂ ਨੂੰ ਇੱਦਾਂ ਦੀ ਮਿਲਦੀ ਹੈ, ਜਾਂ ਤਾਂ ਹਸਬੈਂਡ ਨੇ ਇੱਦਾਂ ਕਰਤਾ ਜਾਂ ਵਾਈਫ ਨੇ ਇੱਦਾਂ ਕਰਤਾ, ਹੈ ਨਾ। ਜਾਂ ਆਪਾਂ ਦੇਖਦੇ ਹਾਂਗੇ ਵੀ ਝਗੜਿਆਂ ਦੇ ਵਿੱਚ ਵੀ ਕਈ ਵਾਰੀ ਇੱਕ ਦੂਜੇ ਨੂੰ ਅਗਲਾ ਖਤਮ ਕਰ ਦਿੰਦਾ। ਸੋ ਤਾਂ ਕਰਕੇ ਮੈਂ ਕਿਹਾ ਵੀ ਜਦੋਂ ਕੋਈ ਰਿਸ਼ਤਾ ਜਦੋਂ ਆਪਾਂ ਨੂੰ ਤਕਲੀਫ ਦਿੰਦਾ, ਆਪਾਂ ਨੂੰ ਉਸ ਤੋਂ ਅਲੱਗ ਹੋ ਜਾਣਾ ਚਾਹੀਦਾ। ਮੈਂ ਤਾਂ ਹੀ ਸੋਚਿਆ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਕਿਉਂਕਿ ਇਹ ਚੀਜ਼ ਜਿਹੜੀ ਹੈਗੀ ਇਹ ਆਪਾਂ ਨੂੰ ਉਸ ਟਾਈਮ ਚਾਹੇ ਕੋਈ ਸਕੂਨ ਦੇਵੇ, ਖੁਸ਼ੀ ਦੇਵੇ, ਲੇਕਿਨ ਬਾਅਦ ਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਸਿਵਾਏ ਬੇਇੱਜ਼ਤੀ ਤੋਂ, ਸਿਵਾਏ ਲਾਹਨਤ ਤੋਂ ਕੁਛ ਨਹੀਂ ਮਿਲਦਾ। ਸੋ ਇਹੋ ਜਿਹੇ ਕਦਮ ਚੱਕਣ ਤੋਂ ਪਹਿਲਾਂ ਆਪਾਂ ਨੂੰ 100 ਵਾਰੀ ਸੋਚਣਾ ਚਾਹੀਦਾ। ਜਾਂ ਤਾਂ ਆਪਾਂ ਪਹਿਲਾਂ ਹੀ ਨਾ ਮੈਰਿਜ ਕਰਾਓ, ਜਾਂ ਫਿਰ ਆਪਾਂ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਨਾ ਕਰੋ, ਹੈ ਨਾ। ਤਾਂ ਕਿਉਂਕਿ ਹਰ ਇੱਕ ਨੂੰ ਆਪਦੀ ਜ਼ਿੰਦਗੀ ਜੀਣ ਦਾ ਹੱਕ ਆ ਇਹਦੇ ਟਾਈਮ ਦੇ ਵਿੱਚ, ਹਰ ਇੱਕ ਨੂੰ ਡੈਮੋਕ੍ਰੇਸੀ ਹੈ ਵੀ ਆਪਦੇ ਹਿਸਾਬ ਨਾਲ ਆਪਦੀ ਜ਼ਿੰਦਗੀ ਅਗਲਾ ਜੀ ਸਕੇ। ਪਹਿਲਾਂ ਹੀ ਆਪਾਂ ਆਪਦੇ ਪੇਰੈਂਟਸ ਨੂੰ ਕਹਿ ਦੋ ਵੀ ਮੈਂ ਨਹੀਂ ਇਹਦੇ ਨਾਲ ਵਿਆਹ ਕਰਾਉਣਾ, ਚਾਹੇ ਹਸਬੈਂਡ ਹੈ, ਚਾਹੇ ਲੜਕਾ, ਚਾਹੇ ਲੜਕੀ ਹੈ। ਅਤੇ ਜੇ ਆਪਾਂ ਕਰਵਾਇਆ ਤਾਂ ਫਿਰ ਆਪਾਂ ਤਨ ਮਨ ਦੇ ਨਾਲ ਉਸ ਰਿਸ਼ਤੇ ਨੂੰ ਨਿਭਾਓ, ਕਿਉਂਕਿ ਮਿਹਨਤ ਕਰਕੇ ਵੀ ਸਭ ਕੁਛ ਕਮਾਇਆ ਜਾ ਸਕਦਾ। ਜ਼ਰੂਰੀ ਨਹੀਂ ਹੈ ਵੀ ਆਪਾਂ ਗਲਤ ਕੰਮਾਂ ਦੇ ਵਿੱਚ ਜਾ ਕੇ ਪੈਸਾ ਬਣਦਾ। ਮਿਹਨਤ ਅਗਰ ਆਪਾਂ ਕਰੀਏ, ਲਗਨ ਨਾਲ ਪਰਮਾਤਮਾ ਦਾ ਨਾਮ ਲਈਏ, ਤਾਂ ਵੀ ਆਪਾਂ ਆਪਦੀ ਜ਼ਿੰਦਗੀ ਨੂੰ ਸੁਧਾਰ ਸਕਦੇ ਹਾਂ। ਸੋ ਇਹ ਤਾਂ ਇੱਕ ਬਹਾਨੇ ਹੁੰਦੇ ਆ, ਕਹਿੰਦੇ ਹੁੰਦੇ ਕਾਮਯਾਬ ਹੋਣ ਲਈ ਬੰਦੇ ਨੂੰ, ਹੈ ਨਾ, ਅਤੇ ਉਹ ਕਦੇ ਬਹਾਨੇ ਨਹੀਂ ਲਾਊ ਜਾਂ ਇੱਦਾਂ ਨਹੀਂ ਇੱਦਾਂ। ਜਿਹਨੇ ਕਾਮਯਾਬ ਹੋਣੇ ਨਹੀਂ, ਉਹ 100 ਤਰ੍ਹਾਂ ਦੇ ਬਹਾਨੇ ਘੜੀ ਬੈਠਾ ਹੁੰਦਾ, ਇੱਦਾਂ ਨਹੀਂ ਹੋ ਸਕਦਾ ਇੱਦਾਂ, ਉਹਦੇ ਲਈ ਬਹਾਨੇ ਹੀ ਬਹਾਨੇ ਹੁੰਦੇ ਆ। ਅਤੇ ਜਿਹਨੇ ਕਹਿੰਦੇ, ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੀ ਹਾਂ ਵੀ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਜਿਹਨੇ ਦਿਨੇ ਮਤਲਬ ਕਿ ਸੂਰਜ ਚੜ੍ਹਾਉਣੇ ਆ, ਸੋਰੀ ਤਾਰੇ ਦਿਖਾਉਣੇ ਹੁੰਦੇ ਆ ਨਾ, ਤਾਂ ਫਿਰ ਉਹ ਕਦੇ ਵੀ ਰਾਤਾਂ ਨੂੰ ਨਹੀਂ ਸੌਂਦੇ ਹੁੰਦੇ। ਮਤਲਬ ਕਿ ਮਿਹਨਤ ਅਗਲਾ ਇੰਨੀ ਕਰਦਾ ਬੰਦਾ ਕਿ ਆਪਦੀ ਜ਼ਿੰਦਗੀ ਨੂੰ ਸੁਧਾਰਨ ਲਈ, ਆਪਦੇ ਬੱਚਿਆਂ ਦੇ ਫਿਊਚਰ ਲਈ, ਆਪਦੇ ਫਿਊਚਰ ਲਈ, ਤਾਂ ਪੈਸਾ ਕੋਈ ਵੱਡੀ ਗੱਲ ਨਹੀਂ ਹੈ ਜੀ, ਕਮਾਇਆ ਜਾ ਸਕਦਾ, ਬਸ ਸਹੀ ਰਸਤਾ ਹੋਣਾ ਚਾਹੀਦਾ, ਤੁਹਾਡੇ 'ਚ ਲਗਨ ਹੋਣੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਹੈ ਤੁਹਾਨੂੰ ਬਸ। ਅਤੇ ਬਹੁਤ ਅਗਰ ਆਪਾਂ ਪਿੱਛੇ ਦੇਖੀਏ, ਵੱਡੇ ਵੱਡੇ ਬਿਜ਼ਨਸਮੈਨ ਅਗਰ ਆਪਾਂ ਦੇਖਦੇ ਹਾਂ, ਜਿਵੇਂ ਹੈ ਨਾ ਆਪਾਂ ਦੇਖਦੇ ਹਾਂ, ਕਈ ਵਾਰੀ ਆਪਾਂ ਸਟੋਰੀ ਸੁਣਦੇ ਹਾਂ ਵੀ 1 ਰੁਪਈਏ ਦੇ ਉੱਤੋਂ ਅਗਲੇ ਨੇ ਬਿਜ਼ਨਸ ਸ਼ੁਰੂ ਕੀਤਾ, ਅੱਜ ਉਹ ਕਰੋੜਾਂ ਅਰਬਾਪਤੀ ਨੇ, ਵੱਡੇ ਵੱਡੇ ਬਿਜ਼ਨਸ ਚੱਲ ਰਹੇ ਨੇ ਉਹਨਾਂ ਦੇ। ਸੋ ਅਗਰ ਉਹਨਾਂ 'ਚੋਂ ਹੌਸਲਾ ਸੀ, ਉਹਨਾਂ 'ਚੋਂ ਲਗਨ ਸੀ, ਉਹਨਾਂ ਨੇ ਸੋਚਿਆ ਵੀ ਅਸੀਂ ਕਰ ਸਕਦੇ ਹਾਂ, ਤਾਂ ਆਪਾਂ ਨੂੰ ਵੀ ਰੱਬ ਨੇ ਉਹੀ ਦਿਮਾਗ, ਉਹੀ ਸੋਚ ਦਿੱਤੀ ਹੋਈ, ਆਪਾਂ ਵੀ ਕਰ ਸਕਦੇ ਹਾਂ। ਬਸ ਫਰਕ ਹੈ ਹੌਸਲੇ ਦਾ, ਫਰਕ ਹੈ ਇਸ ਚੀਜ਼ ਦਾ ਕਿ ਆਪਾਂ ਰਸਤਾ ਕਿਹੜਾ ਚੁਣਦੇ ਹਾਂ, ਸਹੀ ਜਾਂ ਗਲਤ। ਸੋ ਆਪਾਂ ਨੂੰ ਹਮੇਸ਼ਾ ਸੋਚ ਸਮਝ ਕੇ ਇਹੋ ਜਿਹੇ ਫੈਸਲੇ ਲੈਣੇ ਚਾਹੀਦੇ ਆ ਅਤੇ ਆਪਾਂ ਨੂੰ ਸਹੀ ਰਸਤਾ ਹੀ ਚੁਣਨਾ ਚਾਹੀਦਾ। ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ ਇਸ ਚੀਜ਼ ਬਾਰੇ। ਵੀਡੀਓ 'ਚ ਕਿੱਦਾਂ ਦੀ ਲੱਗੀ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਚਲੋ ਜੀ, ਵੀਡੀਓ ਦਾ ਕਰਦੇ ਆਂ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।